ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਤਰਰਾਸ਼ਟਰੀ ਵੂਮੈਨ ਦਿਵਸ ਤੇ ਅਸੀਂ ਜਿਵੇਂ ਮਾਤਾ ਗੁਜਰੀ ਜੀ, ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰੀ ਜੀ, ਮਾਈ ਭਾਗੋ ਜੀ, ਮਾਤਾ ਗੁਲਾਬ ਕੌਰ ਜੀ, ਮਾਤਾ ਰਾਜ ਕੌਰ ਜੀ ਅਤੇ ਮਹਾਰਾਣੀ ਜਿੰਦ ਕੌਲਾਂ, ਐਸੇ ਤਰ੍ਹਾਂ ਹੀ ਸਾਡੇ ਸਿੱਖ ਧਰਮ ਦੀਆਂ ਮਹਾਨ ਬੀਬੀਆਂ ਨੂੰ ਯਾਦ ਕਰਦੇ, ਮਹਾਨ ਮਾਤਾਵਾਂ ਨੂੰ ਯਾਦ ਕਰਦੇ ਆ ਤੇ ਸਭ ਨੂੰ ਅੰਤਰਰਾਸ਼ਟਰੀ ਦਿਵਸ ਤੇ ਭੈਣਾਂ, ਮਾਤਾਵਾਂ ਤੇ ਸਾਡੇ ਸਮਾਜ ਦੀਆਂ ਸਾਰੀਆਂ ਬੀਬੀਆਂ ਬੱਚੀਆਂ ਨੂੰ ਵਧਾਈ ਦਿੰਦੇ ਆ। ਤੇ ਅੱਜ ਗੱਲ ਕਰਾਂਗੇ ਮਾਤਾ ਪ੍ਰੇਮ ਕੌਰ ਜੀ ਦੀ, ਜਿਨ੍ਹਾਂ ਨੂੰ ਪਿਆਰ ਨਾਲ ਪ੍ਰੇਮੋ ਕਿਹਾ ਜਾਂਦਾ ਸੀ। ਆ ਨਾਲ ਹੀ ਆਪਾਂ ਇਤਿਹਾਸਕ ਡਿਊਲ ਵੇਖਦੇ ਹਾਂ ਤੇ ਨਾਲ ਨਾਲ ਗੱਲ ਕਰਦੇ ਰਵਾਂਗੇ ਕਿ ਮਾਤਾ ਪ੍ਰੇਮੋ ਦਾ ਸਿੱਖ ਧਰਮ ਵਿੱਚ ਕੀ ਯੋਗਦਾਨ ਸੀ। ਆਜੋ ਡਿਊਲ ਵੇਖੀਏ।
ਤਾਰੀਖ ਗੁਰੂ ਖਾਲਸਾ ਅਨੁਸਾਰ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਰਵਾਨਾ ਹੋਏ ਤਾਂ ਗੁਰੂ ਘਰ ਦਾ ਪ੍ਰਬੰਧ ਬਾਬਾ ਬੁੱਢਾ ਜੀ ਸਮੇਤ ਜਿਨ੍ਹਾਂ ਪੰਜ ਸਿੱਖਾਂ ਨੂੰ ਸੌਂਪ ਕੇ ਗਏ ਸਨ, ਉਹਨਾਂ ਵਿੱਚੋਂ ਇੱਕ ਭਾਈ ਕਲਿਆਣਾ ਜੀ ਸਨ। ਭਾਈ ਕਲਿਆਣਾ ਜੀ ਦੀ ਚੌਥੀ ਪੀੜ੍ਹੀ ਵਿੱਚੋਂ ਭਾਈ ਸਦਾਨੰਦ ਸਨ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਲੰਮਾ ਸਮਾਂ ਸੇਵਾ ਕੀਤੀ। ਭਾਈ ਸਦਾਨੰਦ ਦਾ ਵਿਆਹ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਹੱਥੀਂ ਪੰਡਤ ਸ਼ਿਵ ਨਾਰਾਇਣ ਦੀ ਪੁੱਤਰੀ ਬੀਬੀ ਲਾਜਵੰਤੀ ਨਾਲ ਕਰਵਾਇਆ ਸੀ। ਬੀਬੀ ਲਾਜਵੰਤੀ ਨੇ ਵੀ ਗੁਰੂ ਘਰ ਦੀ ਇੰਨੀ ਸੇਵਾ ਕੀਤੀ ਕਿ ਮਾਤਾ ਗੁਜਰੀ ਜੀ ਉਸ ਨੂੰ ਪਿਆਰ ਨਾਲ ਪ੍ਰੇਮੋ ਆਖ ਕੇ ਬੁਲਾਉਂਦੇ ਸਨ।
ਹਾਂਜੀ, ਗੱਲ ਕਰਦੇ ਹਾਂ ਮਾਤਾ ਪ੍ਰੇਮੋ ਜੀ ਦੀ। ਉਹਨਾਂ ਦਾ ਬਚਪਨ ਦਾ ਨਾਮ ਲਾਜਵੰਤੀ ਸੀ ਤੇ ਮਾਤਾ ਗੁਜਰੀ ਜੀ ਉਹਨਾਂ ਨੂੰ ਪਿਆਰ ਨਾਲ ਪ੍ਰੇਮੋ ਕਹਿ ਕੇ ਬੁਲਾਇਆ ਕਰਦੇ ਸਨ। ਤੇ ਆ ਪਿਛੋਕੜ ਵਜੋਂ ਮਾਤਾ ਪ੍ਰੇਮੋ ਪੰਡਤ ਸ਼ਿਵ ਨਾਰਾਇਣ ਜੀ ਦੀ ਪੁੱਤਰੀ ਸੀ ਅਤੇ ਬਾਪੂ ਸਦਾਨੰਦ ਜੀ ਦੀ ਸੁਪਤਨੀ ਸੀ। ਬਾਪੂ ਸਦਾਨੰਦ ਗੁਰੂ ਤੇਗ ਬਹਾਦਰ ਜੀ ਦੇ ਅਨੰਨ ਸੇਵਕ ਸਨ। ਇਸ ਕਰਕੇ ਉਹਨਾਂ ਦਾ ਜਿਹੜਾ ਵਿਆਹ ਹੈ, ਇਹ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੁਆਰਾ ਹੀ ਹੋਇਆ ਸੀ। ਇੱਕ ਪਰਿਵਾਰ ਨੂੰ ਦੂਸਰੇ ਪਰਿਵਾਰ ਨਾਲ ਜੋੜਨਾ ਅਤੇ ਜਾਤ ਪਾਤ ਦੇ ਬੰਧਨ ਨੂੰ ਤੋੜਨਾ, ਇਸੇ ਕਰਕੇ ਹੀ ਉਹਨਾਂ ਨੂੰ ਰੰਗਰੇਟਾ ਕਿਹਾ ਜਾਂਦਾ ਹੈ। ਤੇ ਰੰਗਰੇਟਾ ਯਾਨੀ ਕਿ ਇੱਕ ਧਰਮ ਨੂੰ ਅਪਣਾਉਣ ਵਾਲਾ ਸਫਾ, ਜਿਹੜੇ ਦੇ ਵਿੱਚ ਜਾਤ ਪਾਤ ਦੇ ਬੰਧਨ ਤੋਂ ਮੁਕਤ ਹੋ ਕੇ ਆਪਣਾ ਸਾਦਾ ਜੀਵਨ ਚਲਾਉਣਾ, ਇਸੇ ਸਫਾ ਨੂੰ ਹੀ ਰੰਗਰੇਟਾ ਸਫਾ ਕਿਹਾ ਜਾਂਦਾ ਹੈ। ਆਜੋ ਇਹਨਾਂ ਦੇ ਜੀਵਨ ਬਾਰੇ ਹੋਰ ਡਿਟੇਲ ਨਾਲ ਜਾਣਕਾਰੀ ਲਈਏ। ਪ੍ਰੇਮੋ ਜੀ, ਇਹਨਾਂ ਦਾ ਪਿਤਾ ਦਾ ਨਾਮ ਪੰਡਤ ਸ਼ਿਵ ਨਾਰਾਇਣ ਸੀ। ਇਹ ਲਿਖਦੀ ਆ ਸ਼੍ਰੀ ਗੁਰੂ ਕਾਂਸ਼ੀ ਯੂਨੀਵਰਸਿਟੀ ਦੀ ਪ੍ਰੋਫੈਸਰ ਡਾਕਟਰ ਰਾਗਨੀ ਸ਼ਰਮਾ ਕਿ ਉਹ ਪੰਡਤ ਪਰਿਵਾਰ ਦੇ ਵਿੱਚੋਂ ਸੀ ਤੇ ਬਾਪੂ ਸਦਾਨੰਦ ਇਹ ਭਾਈ ਕਲਿਆਣਾ ਜੀ ਦੇ ਵੰਸ਼ ਦੇ ਵਿੱਚੋਂ ਸਨ। ਇਹਨਾਂ ਦਾ ਵਿਆਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਕਮਲਾਂ ਵਿੱਚ ਉਹਨਾਂ ਦੀ ਰਹਿਨਮਾਈ ਹੇਠ ਹੋਇਆ ਤੇ ਮਾਤਾ ਪ੍ਰੇਮੋ ਜੀ ਮਾਤਾ ਗੁਜਰੀ ਜੀ ਦੀ ਮੂੰਹ ਬੋਲੀ ਭੈਣ ਕਿਹਾ ਕਰਦੇ ਸਨ। ਇਹ ਲਿਖਦੇ ਹਨ ਬਲਦੇਵ ਸਿੰਘ ਸੜਕਨਾਮਾ ਦਾ ਜੋ ਪ੍ਰਸਿੱਧ ਨਾਵਲ ਪੰਜਵਾਂ ਸਾਹਿਬਜ਼ਾਦਾ, ਇਸ ਤਰ੍ਹਾਂ ਲਿਖਿਆ ਹੋਇਆ ਹੈ ਕਿ ਮਾਤਾ ਪ੍ਰੇਮੋ ਜੀ ਮਾਤਾ ਗੁਜਰੀ ਜੀ ਦੇ ਮੂੰਹ ਬੋਲੇ ਭੈਣ ਸਨ। ਤੇ ਆਓ ਹੁਣ ਸਿੱਖ ਧਰਮ ਦੇ ਵਿੱਚ ਉਹਨਾਂ ਦੇ ਯੋਗਦਾਨ ਦੀ ਗੱਲ ਕਰੀਏ। ਮਾਤਾ ਪ੍ਰੇਮੋ ਅਤੇ ਬਾਪੂ ਸਦਾਨੰਦ ਇਹ ਉਹ ਸ਼ਖਸੀਅਤ ਸਨ ਜਿਨ੍ਹਾਂ ਨੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਨੂੰ ਜਨਮ ਦਿੱਤਾ ਅਤੇ ਭਾਈ ਸੰਗਤ ਸਿੰਘ ਜੀ ਨੂੰ ਜਨਮ ਦਿੱਤਾ। ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਉਹ ਸ਼ਖਸੀਅਤ ਹੋਏ ਜਿਨ੍ਹਾਂ ਨੂੰ ਸਿੱਖ ਕੌਮ ਦੇ ਵਿੱਚ ਰੰਗਰੇਟਾ ਗੁਰੂ ਕਾ ਬੇਟਾ ਕਿਹਾ ਜਾਂਦਾ ਹੈ। ਰੰਗਰੇਟੇ ਗੁਰੂ ਕੇ ਬੇਟੇ ਹੋਣ ਦਾ ਮਾਣ ਇਸ ਕੌਮ ਨੂੰ ਦਿਵਾਉਣ ਵਿੱਚ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ ਸੀ। ਇੱਕ ਸਿੱਖ ਨੂੰ ਸਿੱਖ ਕਹਿ ਕੇ ਵੀ ਸੰਬੋਧਿਤ ਕੀਤਾ ਜਾਂਦਾ ਹੈ, ਖਾਲਸਾ ਕਹਿ ਕੇ ਵੀ ਸੰਬੋਧਿਤ ਕੀਤਾ ਜਾਂਦਾ ਹੈ, ਗੁਰੂ ਦਾ ਪਿਆਰਾ ਕਹਿ ਕੇ ਵੀ ਸੰਬੋਧਿਤ ਕੀਤਾ ਜਾਂਦਾ ਹੈ, ਗੁਰੂ ਦਾ ਸਾਹਿਬਜ਼ਾਦਾ ਕਹਿ ਕੇ ਵੀ ਸੰਬੋਧਿਤ ਕੀਤਾ ਜਾਂਦਾ ਹੈ, ਪਰ ਗੁਰੂ ਕਾ ਬੇਟਾ ਅਖਵਾਉਣ ਦਾ ਮਾਣ ਬਾਬਾ ਜੀਵਨ ਸਿੰਘ ਜੀ ਦੇ ਹਿੱਸੇ ਆਇਆ। ਇਸ ਕਰਕੇ ਇਹ ਮਹਾਨ ਸਨ। ਤੇ ਮਾਤਾ ਸਾਹਿਬ ਮਾਤਾ ਪ੍ਰੇਮ ਕੌਰ ਜੀ ਦੀ ਇੱਕ ਜਿਹੜੀ ਵਿਡੰਬਨਾ ਇਹ ਵੀ ਸੀ ਕਿ ਸਾਧ ਸੰਗਤ ਦੇ ਵਿੱਚ, ਸਿੱਖ ਧਰਮ ਦੇ ਵਿੱਚ ਇਹ ਗੱਲ ਆਮ ਪ੍ਰਚਲਿਤ ਹੈ ਕਿ ਲੱਖੀ ਸ਼ਾਹ ਲੁਬਾਣੇ ਵੱਲੋਂ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੇ ਬੋਲਿਆ ਸੀ ਗੁਰੂ ਲਾ ਦੋ ਰੇ, ਗੁਰੂ ਲਾ ਦੋ ਰੇ। ਪਰ ਸਾਧ ਸੰਗਤ ਜੀ, ਇਹ ਪਿਛੋਕੜ ਵਜੋਂ ਵੇਖੀਏ ਤਾਂ ਇਹ ਮਾਤਾ ਪ੍ਰੇਮੋ ਅਤੇ ਬਾਪੂ ਸਦਾਨੰਦ ਜਦੋਂ ਗੁਰੂ ਤੇਗ ਬਹਾਦਰ ਬਹਾਦਰ ਜੀ ਬਕਾਲੇ ਭਗਤੀ ਵਿੱਚ ਲੀਨ ਰਹਿੰਦੇ ਸਨ ਅਤੇ ਉਸ ਟਾਈਮ ਉਹਨਾਂ ਦੀ ਜਿਹੜੀ ਸੇਵਾ ਦੇ ਵਿੱਚ ਮਾਤਾ ਪ੍ਰੇਮੋ ਤੇ ਬਾਪੂ ਸਦਾਨੰਦ ਉਹਨਾਂ ਦੀ ਸੇਵਾ ਕਰਦੇ ਸਨ, ਤਾਂ ਇਸ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਨੌਵੇਂ ਗੁਰੂ ਨੂੰ ਪ੍ਰਗਟ ਕਰਨਾ ਤੇ ਨੌਵੇਂ ਗੁਰੂ ਦੇ ਚਰਨਾਂ 'ਚ ਜੁੜ ਕੇ ਰਹਿਣ ਵਾਲਾ ਜਿਹੜਾ ਸ਼ਖਸ ਆ, ਉਹਨੇ ਉਹਨਾਂ ਨੂੰ ਮੱਖਣ ਸ਼ਾਹ ਲੁਬਾਣੇ ਦੇ ਆਗਮਨ ਹੋਣ ਤੋਂ ਕਈ ਸਾਲ ਪਹਿਲਾਂ ਹੀ ਉਹਨਾਂ ਨੇ ਪ੍ਰਗਟ ਕਰ ਲਿਆ ਸੀ ਕਿ ਸਿੱਖ ਕੌਮ ਦੇ ਜਾਂ ਦੁਨੀਆ ਤੇ ਅਕਾਲ ਪੁਰਖ ਜਾਂ ਦੁਨੀਆ ਦੇ ਨੌਵੇਂ ਨਾਨਕ ਗੁਰੂ ਤੇਗ ਬਹਾਦਰ ਜੀ, ਇਹ ਉਹਨਾਂ ਦੀ ਜਿਹੜੀ ਆ ਇਹ ਸਾਰਥਕ ਸਰੀਰ ਆ। ਤੇ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕਰਨ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਗੁਰੂ ਤੇਗ ਬਹਾਦਰ ਜੀ ਦੀ ਸੇਵਾ ਕਰਨ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਸੀ। ਤੇ ਇੱਕ ਤੁਹਾਨੂੰ ਹੋਰ ਇਹਨਾਂ ਦੀ ਜਿਹੜੀ ਰਿਕਾਰਡਡ ਵੀਡੀਓ ਦਿਖਾਉਂਦੇ ਆ, ਉਹਦੇ ਵਿੱਚੋਂ ਕੁਝ ਜਾਣਕਾਰੀ ਲੈਂਦੇ ਆ।
दादी माता।
पुत्र, मक्खन तो निकल आए, तभी दूंगी ना।
पहले बड़ा खाएगा तभी तो बड़ा होगा।
क्यों, छोटे पहले खा के बड़े नहीं होते?
जो बड़ा ना छोटा, उसने तो भूखा ही रह जाना है।
प्रेमो इधर आ, मधानी को भी पता है तुम्हारी भूख का। आज तो पहले से भी कहीं ज्यादा मक्खन निकला है, बच्चों को मक्खन दे दे।
जल्दी जल्दी जल्दी।
ਪ੍ਰੇਮੋ ਜੀ ਦੇ ਨਾਲ ਪਹਿਲਾਂ ਬਾਪੂ ਸਦਾਨੰਦ ਜੀ ਦੀ ਗੱਲ ਕਰੀਏ। ਬਾਪੂ ਸਦਾਨੰਦ ਜੀ ਦੀ ਕੁਰਬਾਨੀ ਆ ਜਿਹੜੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਦੋਂ ਸੋਲਾਂ ਸੌ ਪਝੱਤਰ ਈਸਵੀ ਦੇ ਵਿੱਚ ਸ਼ੀਸ਼ ਚਾਂਦਨੀ ਚੌਂਕ ਦੇ ਵਿੱਚ ਕਲਮ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਸ਼ੀਸ਼ ਨੂੰ ਚੱਕਣ ਵਿੱਚ ਜਿਹੜਾ ਯੋਗਦਾਨ ਸੀ ਜਾਂ ਚੱਕਣ ਦੀ ਪਲੈਨਿੰਗ ਬਣਾਉਣ ਸਮੇਂ ਬਾਪੂ ਸਦਾਨੰਦ ਜੀ ਦਾ ਸੀਸ ਕਲਮ ਕਰਕੇ ਉਹ ਜਗ੍ਹਾ 'ਤੇ ਰੱਖਣ ਦੀ ਜਿਹੜੀ ਸੀਗੀ ਸ਼ਰਤ, ਉਹਨੂੰ ਕਬੂਲ ਕਰਦਿਆਂ ਹੀ ਉਹਨਾਂ ਦੀ ਉੱਥੇ ਸ਼ਹੀਦੀ ਹੋਈ ਸੀ। ਤੇ ਸਿਰਫ ਮੁਗਲਾਂ ਨੂੰ ਭੁਲੇਖਾ ਪਾਉਣ ਦੇ, ਮੁਗਲਾਂ ਨੂੰ ਕਨਫਿਊਜ਼ਨ ਕਰਨ ਦੇ ਮਕਸਦ ਦੇ ਨਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਪਵਿੱਤਰ ਸੀਸ ਉੱਥੋਂ ਚੱਕਿਆ ਗਿਆ ਤੇ ਸੀਸ ਦੀ ਜਗ੍ਹਾ 'ਤੇ ਬਾਪੂ ਸਦਾਨੰਦ ਦਾ ਸੀਸ ਰੱਖਿਆ ਗਿਆ। ਇਤਿਹਾਸਕਾਰਾਂ ਦੀ ਇਹ ਜਾਣਕਾਰੀ ਹੈ ਕਿ ਉਹਨਾਂ ਦੀ ਸ਼ਹੀਦੀ ਆ ਜਿਹੜੀ ਇਹ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਤੁਰੰਤ ਬਾਅਦ ਹੋਈ। ਤੇ ਮਾਤਾ ਪ੍ਰੇਮੋ ਜੀ ਲੰਮਾ ਸਮਾਂ ਅਨੰਦਪੁਰ ਸਾਹਿਬ ਰਹੇ। ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਜਵਾਨ ਹੁੰਦਿਆਂ ਤੱਕ ਮਾਤਾ ਗੁਜਰੀ ਜੀ ਅਤੇ ਮਾਤਾ ਪ੍ਰੇਮੋ ਜੀ ਦਾ ਬਹੁਤ ਲੰਮਾ ਸਾਥ ਰਿਹਾ। ਮਾਤਾ ਗੁਜਰੀ ਜੀ ਦੇ ਖਾਸ ਮਸਲਿਆਂ ਦੇ ਵਿੱਚ ਜਾਂ ਖਾਸ ਜਿਹੜੇ ਕੰਮ ਸੀਗੇ ਉਹਨਾਂ ਦੇ ਵਿੱਚ ਜਦੋਂ ਵੀ ਕਿਤੇ ਸੰਗਤਾਂ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਸੀ ਤਾਂ ਪਹਿਲ ਦੇ ਆਧਾਰ 'ਤੇ ਮਾਤਾ ਪ੍ਰੇਮੋ ਜੀ ਨੂੰ ਪੁੱਛਿਆ ਜਾਂਦਾ ਸੀ। ਤੇ ਗੁਰੂ ਗੋਬਿੰਦ ਸਿੰਘ ਜੀ, ਭਾਈ ਜੈਤਾ ਜੀ, ਉਹਨਾਂ ਦੀ ਇਕੱਠਿਆਂ ਦੀ ਪਰਵਰਿਸ਼ ਹੋਈ ਆ। ਇਹ ਬਲਦੇਵ ਸਿੰਘ ਸੜਕਨਾਮਾ ਦਾ ਜਿਹੜਾ ਹੈਗਾ ਪੰਜਵਾਂ ਸਾਹਿਬਜ਼ਾਦਾ ਦੇ ਵਿੱਚ ਹਵਾਲਾ ਦਿੱਤਾ ਗਿਆ। ਅੱਗੇ ਗੱਲ ਕਰੀਏ ਅਨੰਦਪੁਰ ਦਾ ਕਿਲ੍ਹਾ ਛੱਡਦੇ ਸਮੇਂ, ਅਨੰਦਪੁਰ ਦਾ ਕਿਲ੍ਹਾ ਛੱਡਣ ਤੋਂ ਪਹਿਲਾਂ ਚਾਰੇ ਸਾਹਿਬਜ਼ਾਦਿਆਂ ਨੂੰ ਮੱਖਣ ਦੇ ਪੇੜੇ ਖਵਾਉਣ ਵਾਲੀ ਮਾਤਾ ਸੀ ਜੋ, ਉਹ ਮਾਤਾ ਪ੍ਰੇਮੋ ਜੀ ਸੀ। ਉਹਨਾਂ ਦੀ ਪਰਵਰਿਸ਼, ਉਹਨਾਂ ਦੀ ਦਿਨ ਰਾਤ ਪਰਵਰਿਸ਼ ਕਰਨ ਦਾ ਜਿਹੜਾ ਜ਼ਿੰਮਾ ਸੀ ਉਹ ਮਾਤਾ ਪ੍ਰੇਮੋ ਜੀ ਨੂੰ ਮਿਲਿਆ ਸੀ। ਤੇ ਜਦੋਂ ਅਨੰਦਪੁਰ ਦਾ ਕਿਲ੍ਹਾ ਛੱਡਿਆ ਗਿਆ ਉਦੋਂ ਮਾਤਾ ਪ੍ਰੇਮੋ ਜੀ ਜਿਹੜੇ ਬਜ਼ੁਰਗ ਮਾਤਾ ਬੱਚੇ ਜਿਹੜੇ ਜਥੇ ਦੇ ਵਿੱਚ ਭਾਈ ਮਨੀ ਸਿੰਘ ਜੀ ਅਗਵਾਈ ਕਰ ਰਹੇ ਸੀ ਉਹ ਜਥੇ ਵਿੱਚ ਸਨ। ਅਤੇ ਮੁਗਲਾਂ ਦਾ ਜਦੋਂ ਸਰਸਾ ਨਦੀ ਦੇ ਕਿਨਾਰੇ ਘੇਰਾ ਪਿਆ, ਉਸ ਟਾਈਮ ਮਾਤਾ ਪ੍ਰੇਮੋ ਜੀ ਨੇ ਮਾਤਾ ਗੁਜਰੀ ਜੀ ਦੇ ਤੇ ਜਾਂ ਸੰਗਤ ਦੇ ਬਚਾਅ ਵਾਸਤੇ ਯੁੱਧ ਲੜਿਆ ਤੇ ਉਹਦੇ ਵਿੱਚ ਸ਼ਹੀਦੀ ਪਾਈ। ਤੇ ਨਾਲ ਹੀ ਬਾਬਾ ਜੀਵਨ ਸਿੰਘ ਜੀ ਦੀ ਜਿਹੜੀ ਧਰਮ ਪਤਨੀ ਮਾਤਾ ਰਾਜ ਕੌਰ ਸੀ, ਉਹਨਾਂ ਦੀ ਵੀ ਸ਼ਹੀਦੀ ਉਸੇ ਜਗ੍ਹਾ ਤੇ ਹੋਈ ਆ। ਇਹ ਸੀ ਮਾਤਾ ਪ੍ਰੇਮੋ ਜੀ ਦਾ ਇਤਿਹਾਸ। ਸਾਧ ਸੰਗਤ ਜੀ, ਆਪ ਜੀ ਨੂੰ ਕਿੱਦਾਂ ਜਾਣਕਾਰੀ ਲੱਗੀ? ਅਸੀਂ ਇਸ ਮਕਸਦ ਨਾਲ ਦੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਅਸੀਂ ਚਾਹੁੰਦੇ ਹਾਂ ਵੀ ਤੁਸੀਂ ਜਨ ਜਨ ਤੱਕ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।